ਲੈ ਕੇ ਲਗਾਤਾਰ ਮੋਹਾਲੀ ਦੇ ਵਿੱਚ ਕੌਮੀ ਇਨਸਾਫ ਮੋਰਚਾ ਲੱਗਿਆ ਪਿਆ, ਪਰ ਲਗਾਤਾਰ ਦੇਖਿਆ ਜਾ ਰਿਹਾ ਕਿ ਸਰਕਾਰ ਦੇ ਵੱਲੋਂ ਹਜੇ ਤੱਕ ਕੋਈ ਵੀ ਜਿਹੜੀ ਸੁਣਵਾਈ ਨਹੀਂ ਕੀਤੀ, ਜਿਹਦੇ ਚੱਲਦਿਆਂ ਹੁਣ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਦਾਦੀ ਕਿ ਜਿਸ ਦੇ ਨਾਲ ਕਿਤੇ ਨਾ ਕਿਤੇ ਸਰਕਾਰ ਦੀਆਂ ਜੜ੍ਹਾਂ ਜ਼ਰੂਰ ਹਿੱਲ ਸਕਦੀਆਂ ਨੇ, ਕਿਉਂਕਿ ਕੌਮੀ ਇਨਸਾਫ ਮੋਰਚੇ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੀ ਇੱਕ ਤਰੀਕ ਨੂੰ ਸਾਡੇ ਵੱਲੋਂ ਇੱਕ ਵੱਡਾ ਸੰਘਰਸ਼ ਵਿੱਢਿਆ ਜਾਵੇਗਾ, ਜਿਸ ਦੇ ਨਾਲ ਕਿਤੇ ਨਾ ਕਿਤੇ ਸਰਕਾਰ ਦੇ ਕੰਨਾਂ ਤੱਕ ਗੱਲ ਜ਼ਰੂਰ ਪਹੁੰਚੂਗੀ ਤੇ ਸਰਕਾਰ ਕੋਈ ਨਾ ਕੋਈ ਫੈਸਲਾ ਜ਼ਰੂਰ ਲਵੇਗੀ।
ਉਹਨੂੰ ਵੀਹ ਮਹੀਨੇ ਤੇ ਸੋਲਾਂ ਦਿਨ ਹੋ ਗਏ, ਕੋਈ ਸਾਡੀ ਚੰਗੀ ਤਰ੍ਹਾਂ ਸੁਣਵਾਈ ਨਹੀਂ ਕੀਤੀ। ਇਹ ਤਿੰਨਾਂ ਸਰਕਾਰਾਂ ਵਿੱਚ ਹੀ ਕੇਸ ਹੈ, Punjab ਸਰਕਾਰ, ਯੂਟੀ, ਦਿੱਲੀ ਸਰਕਾਰ, ਸੈਂਟਰ ਸਰਕਾਰ ਤੇ ਦਿੱਲੀ ਸਰਕਾਰ। ਦਿੱਲੀ ਸਰਕਾਰ ਕੋਲ ਮਸਲਾ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਇੱਥੇ ਉਹਦੀ ਪ੍ਰੀਮੈਚੁਰ ਰਿਲੀਜ਼ ਕਰਨ ਦਾ। ਉਹਨਾਂ ਕੋਲ ਅਧਿਕਾਰ ਆ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਸ਼ਿਫਟ ਕਰਨ ਦਾ। ਤੇ ਦੂਸਰੇ ਦੋਹਾਂ ਕੋ ਨੇ, ਦੋਹਾਂ ਨੇ ਸਾਡੀ ਕਿਸੇ ਵੀ ਸਰਕਾਰ ਨੇ ਸੁਣੀ ਨਹੀਂ। ਹੁਣ ਅਸੀਂ ਅੱਕ ਥੱਕ ਕੇ ਇੱਕ ਵੱਡਾ ਪ੍ਰੋਗਰਾਮ ਉਲੀਕਣ ਜਾ ਰਹੇ ਜੀ। ਇੱਕ ਜਿਹੜਾ ਅਕਤੂਬਰ ਨੂੰ ਉਸ ਮਹਾਨ ਸ਼ਹੀਦਾਂ ਦੇ ਸਥਾਨ ਫਤਿਹਗੜ੍ਹ ਸਾਹਿਬ, ਜਿਹੜਾ ਵੱਡਾ ਗੁਰਦੁਆਰਾ ਸਾਹਿਬ ਆ, ਜਿੱਥੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਬੱਚਿਆਂ ਨੂੰ ਚਿਣਿਆ ਗਿਆ, ਉੱਥੋਂ ਬਹੁਤ ਵੱਡੇ ਕਾਫਲੇ ਦੇ ਵਿੱਚ ਸਾਡਾ ਇੱਕ ਰੋਸ ਮਾਰਚ ਆਵੇਗਾ, ਜਿਹੜਾ ਉਸ Punjab ਦੇ, ਇਸ Punjab ਦੇ ਸੀਐਮ ਨੂੰ ਜਗਾਉਣ ਦੀ ਖਾਤਰ, ਗਵਰਨਰ ਨੂੰ ਜਗਾਉਣ ਦੀ ਖਾਤਰ ਅਸੀਂ ਸੀਐਮ ਗਵਰਨਰ ਹਾਊਸ ਜਾਵਾਂਗੇ। ਇਹ ਸਾਡਾ ਇੱਕ ਅਕਤੂਬਰ ਦਾ ਦਸ ਵਜੇ ਸਵੇਰੇ ਰੋਸ ਮਾਰਚ ਅਸੀਂ ਕੱਢਣ ਜਾ ਰਹੇ ਹਾਂ, ਜਿਹੜਾ ਬਹੁਤ ਵੱਡੇ ਕਾਫਲੇ 'ਚ ਹੋਵੇਗਾ। ਸਾਡੇ ਨਾਲ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਾਰਿਆਂ ਨੇ ਅਸੀਂ ਰਾਬਤਾ ਕਾਇਮ ਕੀਤਾ। ਇਹ ਬਹੁਤ ਵੱਡਾ ਪ੍ਰੋਗਰਾਮ ਉਲੀਕਣ ਜਾ ਰਹੇ ਹਾਂ ਤਾਂ ਕਿ ਉਹ ਜਿਹੜਾ ਸੀਐਮ ਹੈ, ਜਿਹੜਾ ਜਦੋਂ ਭਾਈ ਗੁਰਬਖਸ਼ ਸਿੰਘ ਜੀ ਹੋਣਾਂ ਨੇ ਅੰਬ ਸਾਹਿਬ ਗੁਰਦੁਆਰਾ ਸਾਹਿਬ ਭੁੱਖ ਹੜਤਾਲ ਰੱਖੀ ਸੀ, ਉੱਥੇ ਉਹ ਗੋਡੇ ਲੜ ਬੈ ਕੋਲ ਬੈਠ ਕੇ ਆਖਦਾ ਸੀ, ਤੁਹਾਡੀਆਂ ਮੰਗਾਂ ਜਾਇਜ਼ ਨੇ, ਤੁਰੰਤ ਸਰਕਾਰ ਨੂੰ ਬੰਦੀ ਸਿੰਘ ਰਿਹਾ ਕਰਨੇ ਚਾਹੀਦੇ ਨੇ। ਹੈਰਾਨਗੀ ਵਾਲੀ ਗੱਲ ਆ, ਉਹ ਕਿਹੜੀ ਉਹ ਕਿਹੋ ਜਿਹੀ ਕੁਰਸੀ ਆ ਸੀਐਮ ਦੀ? ਉਹ ਤੋਂ ਪਹਿਲਾਂ ਉਹੋ ਹੀ ਸੀਐਮ ਲੋਕਾਂ ਦਾ ਹੁੰਦਾ, ਲੋਕਾਂ ਦੀ ਆਵਾਜ਼ ਹੁੰਦਾ, ਲੋਕਾਂ ਲਈ ਹੁੰਦਾ ਤੇ ਲੋਕਾਂ ਵੱਲੋਂ ਚੁਣਿਆ ਜਾਂਦਾ, ਮੰਨਦਾ। ਪਰ ਜਦੋਂ ਸੀਐਮ ਦੀ ਕੁਰਸੀ ਤੇ ਬੈਠ ਗਿਆ, ਸਾਰਾ ਕੁਛ ਹੀ ਭੁੱਲ ਗਿਆ। ਇੱਕ ਵੇਰੀ ਵੀ ਇਸ Punjab ਦੇ ਸੀਐਮ ਨੇ ਜਿਹੜਾ ਲੋਕਾਂ ਦਾ ਚੁਣਿਆ ਹੋਇਆ, ਉਹਨੇ ਕਦੀ ਵੀ ਰਾਬਤਾ ਕਾਇਮ ਨਹੀਂ ਕੀਤਾ। ਸਾਡੀਆਂ ਵਾਰ-ਵਾਰ ਸਾਡੀਆਂ ਮੰਗਾਂ ਵੱਲ ਧਿਆਨ ਦਿੱਤਾ। ਗਵਰਨਰ ਸਾਹਿਬ ਨੂੰ ਦੋ ਵਾਰੀ ਮਿਲੇ ਆ, ਉਹ ਵੀ ਲਾਰੇ ਲੱਪੇ ਲਾਏ ਗਏ। ਇਸ ਕਰਕੇ ਅਸੀਂ ਬਹੁਤ ਵੱਡਾ ਪ੍ਰੋਗਰਾਮ ਲੀਕਣ ਜਾ ਰਹੇ ਹਾਂ। ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਤੁਹਾਡੇ ਮਾਧਿਅਮ ਤੋਂ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ, ਉਹ ਬੰਦੀ ਜਿਹੜਾ ਬੰਦੀ ਸਿੰਘ ਨੇ, ਉਹ ਸਾਡੀ ਤੁਹਾਡੀ ਖਾਤਰ ਉਹਨਾਂ ਨੇ ਆਪਣੀ ਜਿਹੜੀ ਜਵਾਨੀ ਹੈ ਉਹ ਜੇਲ੍ਹਾਂ 'ਚ ਗਾਲ ਦਿੱਤੀ ਹੈ।
ਦਾਦੀ ਕੌਮੀ ਇਨਸਾਫ ਮੋਰਚੇ ਦੇ ਆਗੂਆਂ ਦਾ ਕਹਿਣਾ ਕਿ ਲਗਾਤਾਰ Punjab ਸਰਕਾਰ, ਦਿੱਲੀ ਸਰਕਾਰ ਅਤੇ ਸੈਂਟਰ ਸਰਕਾਰ ਦੇ ਕੋਲ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈ, ਪਰ ਇਹਨਾਂ ਦੇ ਵੱਲੋਂ ਹਜੇ ਤੱਕ ਕੋਈ ਵੀ ਰਿਹਾਈ ਦੇ ਬਾਰੇ ਨਹੀਂ ਸੋਚਿਆ ਜਾਂਦਾ। ਹਾਲਾਂਕਿ ਜਿਹੜਾ ਡੇਰਾ ਮੁਖੀ ਰਾਮ ਰਹੀਮ, ਉਸ ਨੂੰ ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਹੈ। ਹੋਰ ਵੀ ਕੌਮੀ ਇਨਸਾਫ ਮੋਰਚੇ ਦੇ ਆਗੂਆਂ ਦੇ ਵੱਲੋਂ ਵੱਡੇ ਸਰਕਾਰ ਤੇ ਸਵਾਲ ਖੜ੍ਹੇ ਕੀਤੇ। ਉਹਨਾਂ ਨੇ ਕਹਿਣਾ ਕਿ ਜੇਕਰ ਬੰਦੀ ਸਿੰਘ ਜਿਹੜੀ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਦੀ ਰਿਹਾਈ ਤਾਂ ਸਰਕਾਰ ਨੂੰ ਜ਼ਰੂਰ ਕਰਨੀ ਚਾਹੀਦੀ ਆ। ਹੁਣ ਦੇਖਣਾ ਹੋਵੇ, ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇੱਕ ਅਕਤੂਬਰ ਨੂੰ ਐਲਾਨ ਕੀਤਾ ਕਿ ਸਾਡੇ ਵੱਲੋਂ ਸੀਐਮ।